ਜੀ ਮਾੜਾ ਵੀ ਕੋਈ ਗਲਤ ਗਾਉਣਾ ਇਸ ਦੁਆਰਾ ਸਾਰਾ ਹੀ ਗਾਉਣਾ ਪੈਂਦਾ ਸੀ ਸਾਰਾ ਲਾਈਵ 2 ਟਰੈਕਸ ਤੇ ਰਿਕਾਰਡਿੰਗ ਹੁੰਦੀ ਸੀ ਦੋ ਹੀ ਟਰੈਕ ਹੁੰਦੇ ਸੀ ਮਤਲਬ ਐਚ ਐਮ ਬੀ ਸਭ ਤੋਂ ਸਿਰਮੌਰ ਸਾਡੀ ਕੰਪਨੀ ਰਹੀ ਹੈ ਤੁਸੀਂ ਤਵੇਂ ਵਾਲੇ ਜਿਹਨੂੰ ਜਮਾਸਟਰਵਾਇਸ ਤੇ ਉਹਦੇ ਤੇ ਸਿਰਫ 2 ਟਰੈਕ ਵੀ ਇੱਕ ਟਰੈਕ ਤੇ ਸਾਰੇ ਸਾਜ਼ੀਆਂ ਨੇ ਵਜਾਉਣਾ ਹੈ ਇੱਕ ਟਰੈਕ ਚ ਸਿੰਗਰ ਨੇ ਗਾਉਣਾ ਹੈ ਓਨਲੀ 2 ਟਰੈਕ ਹੁਣ ਤਾਂ ਸੈਂਕੜੇ ਟਰੈਕ ਨੇ ਹੁਣ ਤਾਂ ਤੁਸੀਂ ਇੰਨੀ ਕੁ ਚੀਜ਼ ਵੀ ਕੱਢ ਕੇ ਵਜਾ ਦਿਓ ਉਦੋਂ ਐਡਿਟ ਕਰ ਲਾਂਗੇ ਠੀਕ ਹੈ ਜੀ ਉਦੋਂ ਹੀ ਕਿੱਥੇ ਰਵਾਂ ਸੀਗਾ ਸਿੱਧਾ ਹੀ ਲੈ ਵੀ ਚੱਲਦਾ ਸੀ ਸਾਰਾ ਕੰਮ ਐਸੀ ਗੱਲ ਕਹੀ ਉਹ ਗੀਤ ਅਮਰ ਸੀਗੇ ਅੱਜ ਤੱਕ ਤਾਂ ਉਹ ਕੰਨਾਂ 'ਚ ਰਸ ਘੋਲਦੇ ਐ ਉਹ ਉਹਨਾਂ ਨਾਲ ਮਤਲਬ ਸਮਝੌਤਾ ਨਹੀਂ ਸੀ ਹੋ ਸਕਦਾ ਛੋਟੀ ਜਿਹੀ ਵੀ ਗਲਤੀ ਇੱਕ ਤੋਂ ਵੀ ਗਲਤੀ ਹੋ ਗਈ ਫਿਰ ਸਾਰੇ ਜਣੇ ਸੁਵੀ ਦੇ ਨਗਰ ਚ ਦੁਆਰਾ ਲੰਘੋ ਫਿਰ ਇੱਕ ਮੈਂ ਕਹਿੰਦਾ ਕਿੰਨੇ ਕਿੰਨੇ ਘੰਟੇ ਕਿੰਨੇ ਕਿੰਨੇ ਦਿਨ ਲਾਂਗੇ ਹੁਣੇ ਮੈਂ ਕਿਹਾ ਜੀ ਉਹ ਸਾਡੇ ਭਰਾ ਸਾਜੀ ਕਰਤਾਰ ਰਾਮਲੇ ਦਾ ਗਈ ਸੀ ਬਾਪੂ ਦਾ ਖੁੰਡਾ ਤੁਸੀਂ ਮੰਨਦੇ ਹੋ ਵੀ ਚਾਰ ਦਿਨ ਰਿਕਾਰਡ ਨਹੀਂ ਕਰਾ ਸਕਿਆ ਚਾਰ ਦਿਨ ਅੜਿਆ ਰਿਹਾ ਇੱਕ ਗੀਤ ਬਾਰ ਬਾਰ ਗਲਤੀ ਹੁੰਦੀ ਸੀ ਹਾਂ ਉਹ ਸੀ ਗਾਇਕਿਆਂ ਸੂਈ ਦੇ ਨੱਕੇ ਜਦੀ ਲੰਘਣਾ ਪੈਂਦਾ ਸੀ ਪੂਰੀ ਤਿਆਰੀ ਹੁੰਦੀ ਸੀ ਫੁੱਲ ਵੀ ਉੱਕ ਗਿਆ ਤਾਂ ਗਿਆ ਵੀ ਸਾਰਿਆਂ ਨੇ ਦਿਲ ਚ ਤਾਂ ਗਾਣਾ ਕੱਢਣੀ ਹੈ ਉੱਥੋਂ ਤਾਂ ਭਾਵੇਂ ਕੋਈ ਨਾ ਕਵੇ ਮਨਨ ਹਰ ਬੰਦਾ ਬਸ ਸਿਰੇ ਹੀ ਆਉਂਦਾ ਸੀ ਤਰਦਾ ਹੀ ਆਉਂਦਾ ਸੀ ਜਿਹੜਾ ਆਉਂਦਾ ਸੀ ਚਾਹੇ ਸਾਜੀਏ ਚਾਹੇ ਗਾਇਕਾ ਇਹੀ ਕਾਰਨ ਸੀਗਾ ਵੀ ਪਹਿਲਾਂ ਵਾਲੀ ਗਾਇਕੀ ਜਿਹੜੀ ਸੀਗੀ ਉਹ ਕਹਿੰਦੇ ਜ਼ੋਰ ਦੀ ਗਾਇਕੀ ਸੀ ਅੱਜ ਕੱਲ ਜ਼ੋਰ ਦੀ ਗਾਇਕੀ ਨਹੀਂ ਹੈਗੀ ਇਸੇ ਕਰਕੇ ਹੁਣ ਤਾਂ ਉਹ ਹੀ ਗੱਲ ਹੈ ਨਾ ਵੀ ਡਬੰਗ ਆ ਗਈ ਸਾਰੀ ਇੰਨਾ ਉਹ ਪਰਵਾਰਪ ਦੇਣ ਲੱਗੇ ਵਾਇਸ ਨੂੰ ਵੀ ਕੁਝ ਵੀ ਹੈ ਹੁਣ ਤਾਂ ਬੇ ਤਾਲਿਆਂ ਨੂੰ ਤਾਲ ਚ ਕਰ ਦਿੰਦੇ ਆ ਇਹ ਹੂੰ ਬੇ ਸੁਰਿਆਂ ਨੂੰ ਟਿਊਨ ਕਰ ਦਿੰਦੇ ਹੈ ਹਨਾ ਟਿਊਨਰ ਲਾ ਕੇ ਤੇ ਉਦੋਂ ਇਹ ਕਿਹੜਾ ਜੁੱਗ ਸੀਗਾ ਉਦੋਂ ਤਾਂ ਬਸ ਆਵਾਜ਼ਾਂ ਹੀ ਸੀਗੀਆਂ ਅਸੀਂ ਤਾਂ ਅੱਜ ਵੀ ਖੈਰ ਤੁਸੀਂ ਹੈਰਾਨ ਹੋ ਜਾਓਗੇ ਵੀ ਸਾਨੂੰ ਟੇਸਟ ਨਹੀਂ ਆਉਂਦਾ ਇਸ ਦੌਰ ਚ ਮੇਰਾ ਹੁਣ ਪੰਜਵਾਂ ਖਾੜਾ ਆ ਰਿਹਾ ਹੈ ਪਹਿਲਾਂ ਚਾਰ ਖਾੜੇ ਉਹ ਤਾਂ ਸੈਂਕੜੇ ਕਿੱਸੇ ਹੋਈਆਂ ਚਾਰ ਖਾੜੇ ਕੀਤੇ ਸੀ ਹੁਣ ਪੰਜਵਾਂ ਖਾੜਾ ਤਿਆਰ ਪਿਆ ਤੁਸੀਂ ਮੰਨਦੇ ਹੋ ਮੈਂ ਹੁਣ ਵੀ ਲਾਈਵ ਕੀਤਾ ਉਹੀ ਟੂ ਟ੍ਰੈਕ ਤੇ ਉਹਦੇ ਦੀ ਇੱਕ ਚੀਜ਼ ਸਾਜੀ ਵਜਣਗੇ ਤੇ ਇੱਕ ਮੈਂ ਗਾਉਂਗਾ ਪੰਜਵਾਂ ਖਾੜਾ ਅੱਜ ਵੀ ਹੋਵੇਗਾ ਅੱਜ ਵੀ ਆ ਰਹੀ ਹੈ ਮੇਰੀ ਨਵੀਂ ਕਸਤ ਦੀ ਗੱਲ ਕਰ ਰਹੇ ਹਾਂ ਪੰਜਵੇਂ ਖਾੜੇ ਦੀ ਅੱਜ ਵੀ ਲਾਈਵ ਗਿਆ ਅਸੀਂ ਤਾਂ ਅੜਬ ਲੋਕ ਐ ਮਤਲਬ ਅੜਗੇ ਤੜਗੇ ਹਾਂ ਨਹੀਂ ਚਾਹੀਦਾ ਵੀ ਯਾਰ ਗਾਇਕੀ ਹੁੰਦੀ ਹੀ ਏ ਗਾਇਕੀ ਹੁੰਦੀ ਹੀ ਏ ਹੁਣ ਤਾਂ ਸਟੇਜ ਤੇ ਜਾਵਾਂਗੇ ਤੇ ਕਾਪੀਆਂ ਲੈ ਕੇ ਬਹਿ ਜਾਂਦੇ ਗਾਉਣਾ ਚਾਰ ਗੀਤ ਨੇ ਤੇ ਉਹ ਕਾਪੀ ਠੀਕ ਹੈ ਨਾ ਸਾਡੇ ਵੇਲੇ ਦੇ ਉਹ ਤਾਂ ਕਲਾਕਾਰ ਕਾਪੀਆਂ ਵਗੈਰਾ ਨਹੀਂ ਸੀ ਰੱਖਦੇ ਕਿਉਂਕਿ ਪ੍ਰੋਪਰ ਸਾਡੇ ਗੀਤ ਯਾਦ ਹੁੰਦੇ ਸੀ ਯਾਦ ਕਰਕੇ ਜਾਣਾ ਪੈਂਦਾ ਸੀ ਗਾਉਣਾ ਪੈਂਦਾ ਸੀ ਰਿਕਾਰਡਿੰਗ ਹੁੰਦੀ ਸੀ ਇਹ ਬੜਾ ਵੱਡਾ ਅਸਰ ਸੀ ਅੱਜ ਵਾਲੇ ਤਾਂ ਪਤਾ ਹੀ ਨਹੀਂ ਕਿ ਮਿਊਜ਼ਿਕ ਕਹਿੰਨੇ ਕਰਤਾ ਕਿਹੜੇ ਸਟੂਡੀਓ 'ਚ ਕੀਤਾ ਕੌਣ ਸਾਜ਼ੀ ਵਜਾਇਆ ਗਿਆ ਕੌਣ ਨਹੀਂ ਜਾ ਕੇ ਡੱਬ ਕਰ ਆਉਣਾ ਭਾਵੇਂ 40 ਵਾਰੀ ਡੱਬ ਕਰ ਲਓ ਭਾਵੇਂ 400 ਵਾਰੀ ਕਰ ਲਓ ਇਹ ਸਹੂਲਤ ਹੋ ਗਈ ਨਾ ਹੁਣ ਸਾਡੇ ਵੇਲੇ ਐਦਾਂ ਨਹੀਂ ਸੀਗਾ ਅੱਛਾ ਇਹ ਇਹ ਵੀ ਸੀਗਾ ਵੀ ਭੁੱਲ ਵੀ ਜਾਂਦੇ ਆ ਕਿੰਨੀ ਵਾਰ ਸਟੇਜ ਤੇ ਐਵੇਂ ਭੁੱਲੇ ਹੋ ਕਦੇ ਨਹੀਂ ਨਹੀਂ ਭੁੱਲਦਾ ਭੁੱਲਦਾ ਤਾਂ ਨਹੀਂ ਬੰਦਾ ਉਹ ਤਾਂ ਕਿਤੇ ਹੀ ਹੁੰਦਾ ਕੋਈ ਅਚਾਨਕ ਵੈਸੇ ਤਾਂ ਭੁੱਲਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਕਲਾਕਾਰ ਨੂੰ ਇਬਾਦਤ ਹੈ ਯਾਰ ਕੰਮ ਹੈ ਜਿਵੇਂ ਤੁਸੀਂ ਕੈਮਰਾ ਚਲਾਉਣਾ ਹੈ ਤੈਨੂੰ ਲੱਗਦਾ ਵੀ ਤੁਹਾਡਾ ਕੈਮਰਾ ਬਿਨਾਂ ਤਾਂ ਸੇ ਬੰਦ ਹੋ ਜਾਊਗਾ ਨਹੀਂ ਨਾ ਹੁੰਦਾ ਕਲਾਕਾਰ ਨੂੰ ਪ੍ਰੋਪਰ ਪਤਾ ਹੁੰਦਾ ਆਪਣੇ ਕੰਮ ਦਾ ਕੋਈ ਅਸੀ ਗੱਲ ਨਹੀਂ ਭੁੱਲਣ ਭੱਲਣ ਵਾਲੀ ਕੋਈ ਗੱਲ ਨਹੀਂ ਹੁੰਦੀ ਦੂਜੇ ਬੰਦੇ ਨੂੰ ਲੱਗਦਾ ਵੀ ਜੇ ਇਹ ਭੁੱਲ ਗਿਆ ਹੂੰ ਫੇਰ ਹੁੰਦਾ ਕਿਸੇ ਹੁੰਦਾ ਕਦੇ ਵੀ ਨਹੀਂ ਅੱਛਾ ਦਲਜੀਤ ਦਸਾਂਝ ਦੀ ਗੱਲ ਕਰਦੇ ਆਪਾਂ ਜਿਵੇਂ ਤੁਸੀਂ ਕਹਿੰਦੇ ਹੋ ਲਾਈਵ ਚਲਾਉਨੇ ਤੁਸੀਂ ਆਪਣਾ ਨਾ ਸਾਰਾ ਕਰਦੇ ਵੀ ਰਿਕਾਰਡ ਦਲਜੀਤ ਦਸਾਂਝ ਨੇ ਕਾਨਸਰਟ ਕੀਤੇ ਪਿਛਲੇ ਸਾਲ ਵੀ ਚੱਲੇ ਆ ਸਾਰੇ ਨਾ ਪੂਰੇ ਟੂਰ ਕੱਢਿਆ ਉਹਨੇ ਪੂਰੇ ਇੰਡੀਆ ਦਾ ਹਾਂ ਉਹਨਾਂ ਬਾਰੇ ਕੀ ਸੋਚਦੇ ਹੋ ਵੀ ਅੱਜ ਹੁਣ ਉਹਨਾਂ ਦੀ ਸਰਦਾਰੀ 3 ਵੀ ਬੈਨ ਕਰ ਦਿੱਤੀ ਗਈ ਹੈ। ਇੰਡੀਆ ਦੇ ਵਿੱਚ ਹਾਲ ਕੀ ਪੂਰੀ ਵਰਲਡ ਚੱਲਦੀ ਪਈ ਹੈ ਹਲੇ ਫਿਲਹਾਲ। ਵਧੀਆ ਕਲੈਕਸ਼ਨ ਹੋਈ ਉਸ ਦੀ। ਕੀ ਸੋਚਦੇ ਹੋ ਉਸ ਦੇ ਬਾਰੇ? ਸੋਚਣਾ ਕੀ ਹੈ ਦੇਖੋ ਜਿਹੜਾ ਫਿਲਮਾਂ ਵਗੈਰਾ ਤੇ ਬੈਨ ਲੱਗਣਾ ਹੈ ਮਾੜੀ ਗੱਲ ਹੈ। ਹਮ ਮਾੜੀ ਹੋਰ ਗਲਤ ਗੱਲ ਹੈ। ਜਿਨ੍ਹਾਂ ਲੋਕਾਂ ਦੀ ਸੋਚ ਹੈ ਕੋਈ ਬਹੁਤ ਹੀ ਵਧੀਆ ਨਹੀਂ ਇੱਕ ਦੇਖੋ ਇੱਕ ਕਲਚਰ ਹੈ। ਹੈਨਾ? ਉਹਦੇ ਚ ਕੌਣ ਕੰਮ ਕਰਦਾ ਕੌਣ ਨਹੀਂ ਕਰਦਾ ਲੋਕਾਂ ਨੇ ਕੀ ਲੈਣਾ ਜੀ ਇਸ ਗੱਲ ਤੋਂ? ਹਮ ਇਹ ਜਿਹੜੇ ਚਾਰ ਢਾਈ ਟੂਟਰ ਨੇ ਰੋਲਾ ਪਾਉਣ ਵਾਲੇ ਇਹ ਇਹਨਾਂ ਨੂੰ ਕੀ ਲੱਭ ਜੂਗਾ ਉਸ ਗੱਲ 'ਚ ਫਿਲਮ ਤਾਂ ਹੋ ਰੁਕਣੀ ਨਹੀਂ ਅੱਜ ਨਹੀਂ ਤਾਂ ਕੱਲ ਪਾਬੰਦੀ ਹਟ ਜੂਗੀ ਹਮ ਕਈ ਸਦੀਆਂ ਬਾਅਦ ਤੈ ਐ ਨਹੀਂ ਵੀ ਉਹ ਉਹਦੇ ਤੇ ਠੱਪਾ ਹੀ ਲਾ ਤ ਅੱਜ ਵੀ ਉਹਦੀਆਂ ਕਾਪੀਆਂ ਛਾੜਤੀਆਂ ਵੀ ਇੰਡੀਆ 'ਚ ਚੱਲੂਗੀ ਨਹੀਂ ਨਾਲੇ ਇਹ ਕਿਹੜਾ ਦੋਸ਼ ਆ ਵੀ ਪਾਕਿਸਤਾਨ ਦੇ ਕਲਾਕਾਰ ਉਹਦੇ ਵਿੱਚ ਕੰਮ ਕਰ ਰਹੇ ਨੇ ਕੀ ਪਹਿਲਾਂ ਪਾਕਿਸਤਾਨੀ ਕਲਾਕਾਰਾਂ ਨੇ ਇੰਡੀਆ ਦੀ ਬੰਗਵੀਂ 'ਚ ਕੰਮ ਨਹੀਂ ਕੀਤਾ ਕਿ ਲੋ ਉਹ ਇਹ ਕਹਿੰਦੇ ਨੇ ਕਹਿੰਦੇ ਆਪਰੇਸ਼ਨ ਸੰਦੂਰ ਜਦੋਂ ਹੋਇਆ ਉਸ ਤੋਂ ਬਾਅਦ ਕਲਾਕਾਰ ਜਿਹੜੇ ਐ ਕੁਝ ਐਡ-ਆਨ ਕੀਤੇ ਕਿਉਂ ਹਾਲਾਂਕਿ ਦਿਲਜੀਤ ਸਾਹ ਦਾ ਜੇ ਵਾਕਿਆ ਦਾ ਇਹ ਕਹਿਣਾ ਕਿ ਉਹ ਆਪਰੇਸ਼ਨ ਸੰਦੂਰ ਤੋਂ ਪਹਿਲਾਂ ਜਾਂ ਪਲਵਾਮਾ ਟੈਕ ਤੋਂ ਪਹਿਲਾਂ ਪੈਲਗਾਮ ਟੈਕ ਤੋਂ ਪਹਿਲਾਂ ਵੀ ਹੋ ਚੁੱਕੀ ਸੀ ਸ਼ੂਟਿੰਗ ਇਹ ਦੇਖੋ ਇਹ ਪਲਵਾਮਾ ਅਟੈਕ ਲਾ ਲੋ ਆਪਰੇਸ਼ਨ ਸੰਦੂਰ ਲਾ ਲੋ ਇਹ ਅੱਜ ਦੀਆਂ ਗੱਲਾਂ ਸਾਡੇ ਸਮੇਂ 'ਚ ਵਰਤ ਰਹੀਆਂ ਤਾਂ ਇਸ ਇਹਨਾਂ ਲੋਕਾਂ ਨੂੰ ਲੱਗਦਾ ਇਹ ਤਾਂ ਜਦ ਪਹਿਲਾਂ ਤੋਂ ਪਿਆ ਹੈ ਘਾਤਰ 'ਚ ਜੰਗ ਨਹੀਂ ਲੱਗੀ ਠੱਡ 'ਚ ਜੰਗ ਨਹੀਂ ਲੱਗੀ ਹੂੰ ਅਸੀਂ ਜੰਗਾ ਦੇ ਮੁਕਾਬਲੇ ਕੀਤੇ ਜੰਗਾ ਚ ਦੀ ਲੰਘ ਕੇ ਆਏ ਆ ਫਿਰ ਸਾਡਾ ਕਲਚਰ ਬੰਦ ਹੋ ਗਿਆ ਉਸ ਤੋਂ ਬਾਅਦ ਪਾਕਿਸਤਾਨੀ ਗਾਇਕਾਂ ਨੇ ਸਾਡੀਆਂ ਮੂਵੀਆਂ 'ਚ ਗਾਇਆ ਨਹੀਂ ਜਾਂ ਉੱਥੋਂ ਦੇ ਐਕਟਰਾਂ ਨੇ ਮੈਂ ਕੰਮ ਨਹੀਂ ਕੀਤਾ ਜਾ ਕੇ ਸਾਡੇ ਕਲਾਕਾਰ ਜਾ ਕੇ ਮੈਂ ਉਧਰ ਮੂਵੀਆਂ ਨਹੀਂ ਬਣਾ ਕੇ ਲਏ ਸਲਮਾਨ ਖਾਨ ਵਰਗੇ ਇਦਾਂ ਨਹੀਂ ਹੁੰਦਾ ਯਾਰ ਕਲਾ ਦੇਖੋ ਕਲਾ ਹਵਾ ਤੇ ਪੰਛੀ ਇਨਾਂ ਦੇ ਕੋਈ ਮੁਲਕ ਨਹੀਂ ਹੁੰਦੇ ਇਨਾਂ ਦੀਆਂ ਹੱਦਾਂ ਸਰਹੱਦਾਂ ਨਹੀਂ ਹੁੰਦੀਆਂ ਇਹਨਾਂ ਨੂੰ ਬੰਨਿਆ ਨਹੀਂ ਜਾ ਸਕਦਾ ਇਹ ਬੰਨਣੇ ਨਹੀਂ ਚਾਹੀਦੇ ਐਸੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਘਟੀਆ ਗੱਲਾਂ ਨੇ ਕਲਾ ਕਲਾਕਾਰ ਤਾਂ ਸਾਰੀ ਦੁਨੀਆ ਦਾ ਕਲਾਕਾਰ ਹੁੰਦਾ ਠੀਕ ਹੈ ਨਾ ਜੀ ਤੇ ਹੁਣ ਹਵਾ ਚੱਲ ਰਹੀ ਹੈ ਇਹਨੂੰ ਰੋਕ ਦਾਂਗੇ ਕੋਈ ਸਰਕਾਰ ਦੀ ਕਿਸੇ ਦੀ ਪਾਵਰ ਹੈ ਇਹ ਤਾਂ ਬਾਰਡਰ ਲਾ ਦੇਵੇ ਪੰਛੀਆਂ ਨੂੰ ਵਿਜੀਲ ਬਣਾਉਣਾ ਪੈਂਦੇ ਐਦਾਂ ਨਹੀਂ ਹੁੰਦਾ ਇਹ ਸਿਰਫ ਮੈਂ ਕਹਿੰਦਾ ਬੇਹੋਦਾ ਤੇ ਘਟੀਆ ਗੱਲ ਹੈ ਇਹ ਐਸੀਆਂ ਗੱਲਾਂ ਕਦੇ ਵੀ ਨਹੀਂ ਹੋਣੀਆਂ ਚਾਹੀਦੀ ਕਲਾਕਾਰਾਂ ਤੇ ਪਾਬੰਦੀ ਦਾ ਕੋਈ ਮਤਲਬ ਨਹੀਂ ਕਲਾਕਾਰ ਦੀ ਕਿਰਤ ਤੇ ਪਾਬੰਦੀ ਦਾ ਵੀ ਕੋਈ ਮਕਸਦ ਮੈਂ ਤਾਂ ਗੁਰਦੀਪ ਸਮਝਦਾ ਨਹੀਂ ਵੀ ਇਹ ਕੋਈ ਵਧੀਆ ਗੱਲ ਜੀਤ ਇੱਕ ਵਧੀਆ ਐਕਟਰ ਹੈ ਇੱਕ ਵਧੀਆ ਕਲਾਕਾਰ ਹੈ ਠੀਕ ਹੈ ਨਾ ਇਸ ਵੇਲੇ ਮਨੋ ਪੰਜਾਬੀ ਪੰਜਾਬੀਅਤ ਦਾ ਲੋਗੋ ਬਣਾ ਇਸ ਵੇਲੇ ਉਸ ਸੰਸਾਰ ਚ ਉਹ ਕਹਿੰਦੇ ਪੰਜਾਬੀ ਆ ਗਏ ਹਮੇਸ਼ਾ ਕਹਿੰਦੇ ਹਾਂ ਕਿੱਡੀ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਹੈ ਤੇ ਇਹੋ ਜਿਹੇ ਲੋਕਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਮੈਂ ਤਾਂ ਕਹਿੰਦਾ ਤੁਸ ਤੁਹਾਡਾ ਵੀ ਪਿਆਰ ਮੈਂ ਕਹਿੰਦਾ ਦਲਜੀਤ ਦਾ ਬਹੁਤ ਬੱਚੇ ਸਾਡੇ ਅਜ਼ੀਜ਼ ਹੈ ਮੇਰੇ ਬੱਚੇ ਤੇ ਦਲਜੀਤ ਕਲਾਸਮੇਟ ਨੇ ਹਮ ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਰਦਾ ਹਾਂ ਜਦੋਂ ਮੈਂ ਪਾਰਟਿਸਿਪੇਟ ਵਗੈਰਾ ਸਕੂਲ ਵਗੈਰਾ ਚ ਕਰਦੇ ਸੀ ਤਾਂ ਮੇਰੇ ਚਾਦਰੇ ਗੁੱਟ ਤੇ ਪਾਉਂਦਾ ਰਿਹਾ ਹਾਂ ਹਾਂ ਹਾਂਜੀ ਹਾਂਜੀ ਲੈ ਕੇ ਜਾਂਦਾ ਮੇਰੇ ਕੋਲ ਹੁਣ ਵੀ ਫੋਟੋ ਪਈਆਂ ਨੇ ਸਾਡੇ ਬੱਚੇ ਆ ਯਾਰ ਆਪਣੇ ਪਰਿਵਾਰ ਨੇ ਉਦਾਂ ਵੀ ਮੇਰਾ ਗਵਾਂਢੀ ਰਹੇ ਅਰਬਨ ਸਟੇਟ ਫੇਸ 2 ਚ ਹਮ ਉਦਾਂ ਵੀ ਸੀ ਗਵਾਂਢੀ ਰਹੇ ਕੀ ਗੱਲਾਂ-ਵੱਤਾਂ ਹੁੰਦੀਆਂ ਸੀ ਉਸ ਵੇਲੇ ਜਦੋਂ ਆਉਂਦੇ ਸੀਗੇ ਜਦੋਂ ਗੱਲ-ਵੱਤ ਕਰਨ ਦੀ ਸੀ ਬੱਚੇ ਸੀ ਉੱਤਿਆਂ ਨਾਲ ਕਿ ਸਿੰਗਿੰਗ ਨੂੰ ਲੈ ਕੇ ਗੱਲ ਹੁੰਦੀ ਸੀ ਕਿ ਉਸ ਤਰ੍ਹਾਂ ਕਿਵੇਂ ਸਿੰਗਿੰਗ ਨੂੰ ਲੈ ਕੇ ਗੱਲ ਕਦੇ ਹੁੰਦੀ ਸੀਗੀ ਕਲਾਕਾਰੀ ਨੂੰ ਲੈ ਕੇ ਨਹੀਂ ਨਹੀਂ ਉਦੋਂ ਤਾਂ ਐਡਾ ਨਹੀਂ ਸੀ ਉਦੋਂ ਤਾਂ ਪੜਦਾ ਹੀ ਸੀ ਮੈਂ ਦੱਸਦਾ ਸਿੰਗਿੰਗ ਤਾਂ ਫਿਰ ਬਾਅਦ ਚ ਸਾਡੇ ਰਜਿੰਦਰ ਭਾਜੀ ਉਹਨਾਂ ਨੇ ਪੈਂਟੋ ਨਾਲਿਆਂ ਨੇ ਬਾਅਦ ਚ ਆਉਂਦਾ ਇਸ ਲਾਈਨ 'ਚ ਤਾਂ ਉਹ ਹੂੰ ਪੈਸ਼ਨ ਬਾਅਦ ਚ ਉਹ ਬਣਿਆ ਉਸ ਜੀ ਦਾ ਹਾਂਜੀ ਹਾਂਜੀ ਬਾਅਦ ਚ ਉਹ ਰਜਿੰਦਰ ਭਾਈ ਜੀ ਉਹਨਾਂ ਦਾ ਬਹੁਤ ਵੱਡਾ ਹੱਥ ਹੈ ਕਾਫੀ ਜਿਵੇਂ ਬਲਬੀਰ ਸੀ ਬੋਪਰਾਏ ਦਲਜੀਤ ਖਾਨ ਸੀ ਇਹ ਸਾਰੇ ਉਸ ਕੈਟਾਗਰੀ ਚੋਂ ਨਿਕਲੇ ਹੋਣੇ ਧੂਰਕੋਟੀ ਸਾਹਿਬ ਇਹਨਾਂ ਦੀ ਤਿਆਰੀ ਕਰਾਉਂਦੇ ਹੁੰਦੇ ਸੀ ਦੁਗਰੀ ਹੁੰਦੇ ਸੀ ਹੂੰ ਤੇ ਦਲਜੀਤ ਧੂਰਕੋਟੀ ਉਹ ਰਾਈਟਰ ਵੀ ਸੀਗੇ ਤੇ ਇਹ ਇਹਨਾਂ ਨੂੰ ਸਿਖਾਉਂਦੇ ਹੁੰਦੇ ਸੀ ਰਜਿੰਦਰ ਭਾਜੀ ਨੇ हायर ਕੀਤੇ ਹੋਏ ਸੀ ਉਹ ਹੂੰ ਇਹ ਤਾਂ ਬਾਧੀਆਂ ਗੱਲਾਂ ਨੇ ਬਾਦਚ ਕਲਾਕਾਰ ਬਣਦੇ ਹੁਣ ਤਾਂ ਕਲਾਕਾਰੀ ਵੀ ਦੇਖੋ ਤੁਸੀਂ ਮਤਲਬ 뮤직 ਲੈਵ ਤਾਂ ਹੁਣ ਗਾਇ ਨਹੀਂ ਰਹੇ ਕਲਾਕਾਰ ਅੱਜ ਦੇ ਸੀ ਡੀਆਂ ਤੇ ਮਿਊਜ਼ਿਕ ਕਿਵੇਂ ਚੱਲਦਾ ਉਹ ਸਾਡੇ ਵਾਲਾ ਮੈਂ ਤਾਂ ਹੁਣ ਕੱਲ ਵੀ ਪ੍ਰੋਗਰਾਮ ਲਾ ਕੇ ਆ ਨੈਟ ਤੇ ਪਿਆ ਦੇਖ ਲਓ ਤੁਸੀਂ ਇਹ ਲਾ ਕੇ ਆ ਕੱਲੇ ਹਾਂ ਕੱਲ ਇੱਥੇ ਲੈ ਕੇ ਬਾਹਰ ਲਾ ਕੇ ਆ ਨਹੀਂ ਇੱਥੇ ਸਕੇ ਧਰਮਕੋਟ ਦੇ ਕੋਲ ਕਮਾਲ ਕੇ ਹੂੰ ਕਮਾਲ ਕੇ ਪਿੰਡਾਂ ਪਹਿਲਾਂ ਵੀ ਮੈਂ ਉੱਥੇ ਕੀਤਾ ਪ੍ਰੋਗਰਾਮ ਤੇ ਦੇਖ ਲਓ ਨੈਟ ਤੇ ਪਿਆ ਕਿਵੇਂ ਲੈਵ ਚੱਲਦਾ ਕਿਵੇਂ ਕਿਵੇਂ ਪਬਲਿਕ ਇੰਜੋਏ ਕਰਦੀ ਹੈ ਹੂੰ ਬਾਰਲੇ ਮੁਲਕਾਂ ਚ ਵੀ ਜਾ ਕੇ ਆਏ ਤੁਸੀਂ ਕੈਨੇਡਾ ਵਗੈਰਾ ਗਿਆ ਮੈਂ ਬਸ 5-7 ਵਾਰੀ ਇਕੱਲੇ ਕੈਨੇਡਾ ਗਏ ਆ ਇਕੱਲੇ ਕੈਨੇਡਾ ਕੈਨੇਡਾ ਨਾਲ ਪਿਆਰ ਸੀਗਾ ਜਾਂ ਉੱਥੇ ਵੀ ਹਾਂ ਬਸ ਪਿਆਰ ਮੈਨੂੰ ਐਕਚੁਅਲੀ ਮੈਂ ਜਾਂਦਾ ਹੀ ਨਹੀਂ ਸੀਗਾ ਮੈਂ 30 ਸਾਲ ਤੱਕ ਗਿਆ ਹੀ ਨਹੀਂ ਗਿਆ ਕਿ ਇਹ ਕਹਤ ਨਹੀਂ ਤੁਸੀਂ ਬਸ ਉਹ ਕੁਝ ਥੋੜਾ ਜਿਹਾ ਵੀ ਮੈਂ ਆਪਣੇ ਸਿਧਾਂਤਾਂ ਜਿਹੇ ਵਾਲਾ ਬੰਦਾ ਹਾਂ ਕੁਝ ਲੋਕ ਦੋਸ਼ ਲਾਉਂਦੇ ਸੀਗੇ ਸਾਡੇ ਕਲਾਕਾਰਾਂ ਤੇ ਵੀ ਕਬੂਤਰ ਡਾਉਂਦੇ ਆ ਕਹਿੰਦੇ ਬਾਵਾ ਮੈਂ ਵੀ ਸਮਗਲਿੰਗ ਕਰਦੇ ਬੰਦਿਆਂ ਦੀ ਬੰਦੇ ਬਾਹਰ ਛੱਡ ਕੇ ਆਉਂਦੇ ਹੂੰ ਤੇ ਮੈਂ ਇਸ ਦੋਸਤ ਤੋਂ ਵਜਣਾ ਵਾਸਤੇ 30 ਸਾਲ ਗਿਆ ਹੀ ਨਹੀਂ ਤੇ ਫਿਰ ਹੁਣ ਤਾਂ ਮੇਰੇ ਬੱਚੇ ਜਵਾਨ ਹੋ ਗਏ ਉਹ ਵੀ ਲਾਗੇ ਕਹਿਣ ਵੀ ਹੁਣ ਇੱਕ ਮੈਂ ਆਪਣੇ ਬੱਚਿਆਂ ਨੂੰ ਬਹੁਤ ਮੋਹ ਕਰਦਾ ਉਹਨਾਂ ਛੱਡ ਕੇ ਨਹੀਂ ਸੀ ਜਾ ਸਕਦਾ ਹੂੰ ਮੇਰੇ ਤੇ ਦਿਲਜੀਤ ਦਾ ਇਹ ਮਤਲਬ ਸਾਡਾ ਅੱਜ ਵੀ ਅਸੀਂ ਤੁਸੀਂ ਬਲੀਵ ਕਰਦੇ ਹਾਂ ਵੀ ਅੱਜ ਵੀ ਅਸੀਂ ਕੈਮਰੇ ਤੇ ਗੱਲ ਕਰਕੇ ਫੋਨ ਤੇ ਹੂੰ ਤਾਂ ਰੋਟੀ ਇਕੱਠੀ ਖਾਣੇ ਹੂੰ ਮਤਲਬ ਇੰਨਾ ਕੁ ਪ੍ਰੇਮ ਹੈ ਫੈਮਿਲੀ 'ਚ ਉਹਨਾਂ ਫਿਰ ਬੱਚੇ ਲੱਗੇ ਕਹਿਣ ਵੀ ਹੁਣ ਤਾਂ ਜਾਇਆ ਕਰੋ ਫਿਰ ਮੈਂ 12 ਚ ਪਹਿਲੀ ਵਾਰ ਗਿਆ। ਉੱਥੇ ਅਮਨ ਮਾਨ ਹੈ ਮੁੰਡਾ ਸਾਡਾ। ਜੀ। ਸ਼ੇਖ ਦੌਲਤੋਂ। ਹੂੰ। ਉਹਨੇ ਬੁਲਾਇਆ ਮੈਨੂੰ। ਉਹਦੀ ਬੇਟੀ ਦਾ ਬਰਥਡੇ ਸੀਗਾ। ਨਹੀਂ ਇਹ ਜਦੋਂ ਕੈਨੇਡਾ ਤੁਸੀਂ ਗਏ ਉਸ ਤੋਂ ਪਹਿਲਾਂ ਆਉਂਦੇ ਹੁੰਦੇ ਸੀ ਵੈਸੇ ਸ਼ੋਜ਼ ਦੇ ਲਈ ਉਹ ਵੀ ਹਾਂ ਬੁੱਕ ਹਾਂ ਬਹੁਤ ਹੁੰਦੀ ਸੀ ਬਹੁਤ ਵਾਰੀ ਤੁਸੀਂ ਤਾਂ ਜਵਾਬ ਦੇ ਦਿੰਦੇ ਬਹੁਤ ਆਫਰ ਆਈਆਂ ਹਾਂ ਹਾਂਜੀ ਹਾਂਜੀ। ਇੱਕ ਤਾਂ ਮਿਸਟਰ ਕੈਲੀ ਸੀਗਾ ਨੂਰਪੁਰ ਰਾਏਕੋਟ ਦੇ ਕੋਲ ਇੱਥੋਂ ਦੇ ਤੁਸੀਂ ਇਤਵਾਰ ਕਰਦੇ ਹੋ ਵੀ ਇਹ ਜਿਹੀਆਂ ਗੱਲਾਂ ਆਪਾਂ ਕੈਮਰੇ ਤੇ ਕਰ ਰਹੇ ਆ ਉਹ ਕਹਿੰਦਾ ਮੈਂ ਤੈਨੂੰ ਲਿਜਾਣਾ ਹੀ ਲਿਜਾਣਾ ਹੂੰ ਮੈਂ ਕਿਹਾ ਕਹਿਲਾ ਸਾਹਿਬ ਮੈਂ ਜਾਣਾ ਨਹੀਂ ਹੂੰ ਕਿਸੇ ਵੀ ਕੀਮਤ ਤੇ ਤੁਸੀਂ ਮੈਨੂੰ ਐ ਕਿਵੇਂ ਲੈ ਜਾਓਗੇ ਉਹਨੇ ਮੁੰਡੇ ਨੂੰ ਕਹਿੰਦਾ ਆਪਣੇ ਡਰਾਈਵਰ ਨੂੰ ਕਹਿੰਦਾ ਲਫਾਫਾ ਲਿਆ ਚੱਕ ਕੇ ਗੱਡੀ ਚ ਹੂੰ ਉਹਨੇ ਇੱਕ ਕਾਲੇ ਰੰਗ ਦਾ ਲਫਾਫਾ ਲਿਆਂਦਾ ਰੱਖ ਕੇ ਮੇਰੇ ਟੇਬਲ ਤੇ ਰੱਖਤਾ ਕਹਿੰਦਾ ਇਹ ਚ 5 ਲੱਖ ਰੁਪਇਆ ਜੀ ਗਿਣ ਲਓ ਠੀਕ ਹੈ ਜਿੰਨੇ ਪੈਸਿਆਂ ਦੀ ਲੋੜ ਹੈ ਲੈ ਲਿਓ ਹੋਰ ਲੈਣੇ ਹੋਰ ਲੈ ਲਿਓ ਤੇ ਮੈਂ ਕਿਹਾ ਇਹ 5 ਹੈ 50 ਹੈ ਠੀਕ ਹੈ ਨਾ ਵੀ ਮੇਰੇ ਲਈ ਤਾਂ ਇਹ ਕੁਝ ਨਹੀਂ ਕਹਣਾ ਇਹ ਮੈਂ ਇੱਥੇ ਛੱਡ ਚੱਲੇ ਤੇ ਜਿੱਦਣ ਜਾਓਗੇ ਉਸ ਦਿਨ ਗੱਲ ਕਰਾਂਗੇ ਅਗਲੀ ਮੈਂ ਕਿਹਾ ਚੰਗਾ ਠਹਿਰ ਫਿਰ ਮੈਂ ਉਹਦੇ ਸਾਹਮਣੇ ਉੱਠਿਆ ਮੈਂ ਲਫਾਫਾ ਚੱਕਿਆ ਤੇ ਅਲਮਾਰੀ ਖੋਲੀ ਉਹਦੇ ਵਿੱਚ ਸਿੱਟਦਾ ਹੂੰ ਉਹਦੇ ਸਾਹਮਣੇ ਮੈਂ ਲੋਕ ਕਰਤੀ ਹੂੰ ਉਹ ਫਿਰ 3-4 ਸਾਲ ਆਉਂਦਾ ਰਿਹਾ 3-4 ਸਾਲ ਆਉਂਦਾ ਰਿਹਾ ਮੇਰੇ ਕੋਲ ਵੀ ਚੱਲੋ ਹੁਣ ਤਾਂ ਬਾਬਾ ਮੈਂ ਕਿਹਾ ਮੈਂ ਕੈੜਾ ਸਾਹਿਬ ਜਾਣਾ ਨਹੀਂ ਫਿਰ ਉਹਦੀ ਵਾਈਫ ਮੈਨੂੰ ਮਿਲਣ ਆਈ ਹੂੰ ਕੈੜੇ ਦੇ ਨਾਲ ਹੂੰ ਮੈਂ ਹੁਣ ਕਿਸੇ ਬਾਰੇ ਤਾਂ ਕੁਝ ਕਹਿਣਾ ਨਹੀਂ ਪਰ ਉਹ ਕੁੜੀ ਦੇ ਸ਼ਬਦ ਮੇਰੇ ਅੱਜ ਵੀ ਯਾਦ ਹੈ ਉਹ ਕਹਿੰਦੀ ਕੈੜਾ ਸਾਹਿਬ ਇਹ ਇਹ ਅਸਲੀ ਕਲਾਕਾਰ ਹੈ ਇਹ ਇਹ ਨੂੰ ਕਲਾਕਾਰ ਕਹਿੰਦੇ ਆ ਕਿਉਂਕਿ ਜਦੋਂ ਉਹ ਉਹ ਕਹਿੰਦਾ ਫਿਰ ਨਹੀਂ ਜਾਣਾ ਮੈਂ ਕਿਹਾ ਨਹੀਂ ਤੇ ਕਹਿੰਦਾ ਫਿਰ ਉਹ ਭੈਜੀ ਪੈਸੇ ਦੇ ਦੰਦੇ ਮੈਂ ਉਹੀ ਅਲਮਾਰੀ ਖੋਲੀ ਉਹ ਲਫਾਫਾ ਉੱਥੇ ਤੋਂ ਉੱਥੇ ਪਿਆ ਸੀ ਉਦਾਂ ਹੀ ਚੱਕ ਕੇ ਮੈਂ ਮੈਂ ਕਿਹਾ ਗਿਣ ਲੈ ਗੱਠ ਤੇਰੀ ਦਿੱਤੀ ਹੈ ਮੈਂ ਨਹੀਂ ਖੋਲੀ ਹੂੰ 4 ਸਾਲ ਬਾਅਦ ਉਹ ਕੁੜੀ ਖੜੀ ਹੋ ਗਈ ਉੱਠ ਕੇ ਕਹਿੰਦੀ ਇਹ ਹੈ ਇਹ ਕਲਾਕਾਰ ਹੈ ਕਹਿੰਦੀ ਮਤਲਬ ਇਹ ਇਹ ਜਿਆਦਾ ਦੌਰ ਰਿਹਾ ਅੱਜ ਪਹਿਲੀ ਵਾਰ ਆਪਣੀ ਗੱਲ ਖੋਲੀ ਗੁਦਰਤੀ ਨਾਲ ਕੇ